ਓਸ਼ੋ ਰਜਨੀਸ਼ ਕੌਣ? ਅੱਜ ਜਾਣਦੇ ਹਾਂ ਪ੍ਰੋਫੈਸਰ ਐਚ.ਐਸ. ਭੱਟੀ ਦਾ ਇਸ ਬਾਰੇ ਕੀ ਕਹਿਣਾ ਹੈ। Welcome to Spiritual Essence Channel. ਅੱਜ ਅਸੀਂ ਇੱਕ ਅਜਿਹੇ ਸ਼ਖਸ ਦੀ ਗੱਲ ਕਰਾਂਗੇ ਜਿਸ ਨੂੰ ਨਜ਼ਰਅੰਦਾਜ਼ ਕਰਨਾ ਮਤਲਬ ਲਗਭਗ ਨਾਮੁਮਕਿਨ ਹੈ।
ਬਿਲਕੁਲ।
ਤੁਸੀਂ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋ ਸਕਦੇ ਹੋ ਜਾਂ ਸਖਤ ਅਸਹਿਮਤੀ ਰੱਖ ਸਕਦੇ ਹੋ, ਪਰ ਉਹਨਾਂ ਨੂੰ ਬਾਈਪਾਸ ਕਰਨਾ ਉਹ ਨਹੀਂ ਹੋ ਸਕਦਾ। ਅਸੀਂ ਗੱਲ ਕਰ ਰਹੇ ਹਾਂ ਓਸ਼ੋ ਰਜਨੀਸ਼ ਦੀ।
ਹਾਂ, ਓਸ਼ੋ, ਜਿਨ੍ਹਾਂ ਨੂੰ ਕੁਝ ਲੋਕ ਇੱਕ ਗਿਆਨਵਾਨ ਗੁਰੂ ਮੰਨਦੇ ਸੀ, ਕੁਝ ਇੱਕ ਬਹੁਤ ਚਲਾਕ ਸ਼ੋਮੈਨ।
ਤੇ ਕੁਝ ਇੱਕ ਖਤਰਨਾਕ ਪੰਥ ਦੇ ਆਗੂ ਵੀ।
ਬਿਲਕੁਲ। ਤੇ ਉਹਨਾਂ ਨੂੰ ਸਮਝਣ ਲਈ ਸਾਨੂੰ ਉਸ ਦੌਰ ਨੂੰ ਸਮਝਣਾ ਪਵੇਗਾ ਜਿਸ ਵਿੱਚ ਉਹ ਪੈਦਾ ਹੋਏ। ਪ੍ਰੋਫੈਸਰ ਐਚ.ਐਸ. ਭੱਟੀ ਦੇ ਵਿਸ਼ਲੇਸ਼ਣ ਮੁਤਾਬਿਕ ਓਸ਼ੋ ਦਾ ਜਨਮ ਹੋਇਆ 1931 ਵਿੱਚ।
ਯਾਨੀ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਦਾ ਸਮਾਂ।
ਹਾਂ, ਤੇ ਉਹ ਦੌਰ ਹੀ ਅਜਿਹਾ ਸੀ। ਦੁਨੀਆ ਨੇ ਨਾਜ਼ੀਵਾਦੀ ਭਿਆਨਕਤਾ ਦੇਖੀ ਸੀ, ਕਮਿਊਨਿਜ਼ਮ ਦਾ ਉਭਾਰ ਦੇਖਿਆ ਸੀ ਤੇ ਪੂੰਜੀਵਾਦ ਦੀ ਅੰਨ੍ਹੀ ਦੌੜ। ਇੱਕ ਤਰ੍ਹਾਂ ਨਾਲ ਸਾਰੀਆਂ ਪੁਰਾਣੀਆਂ ਵਿਚਾਰਧਾਰਾਵਾਂ ਖੋਖਲੀਆਂ ਸਾਬਿਤ ਹੋ ਰਹੀਆਂ ਸੀ।
ਮਤਲਬ ਇੱਕ ਬਹੁਤ ਵੱਡਾ ਬੌਧਿਕ ਤੇ ਰੂਹਾਨੀ ਸੰਕਟ ਸੀ।
ਹਾਂ, ਇੱਕ ਵੈਕਿਊਮ। ਪੁਰਾਣੇ ਜਵਾਬ ਕੰਮ ਨਹੀਂ ਕਰ ਰਹੇ ਸੀ ਤੇ ਨਵੇਂ ਜਵਾਬ ਅਜੇ ਮਿਲੇ ਨਹੀਂ ਸੀ।
ਤੇ ਇਸੇ ਮਾਹੌਲ ਵਿੱਚ ਪੱਛਮ ਵਿੱਚ ਹਿੱਪੀ ਲਹਿਰ ਸ਼ੁਰੂ ਹੁੰਦੀ ਹੈ।
ਹਾਂ, ਤੇ ਇਹ ਬਹੁਤ ਜ਼ਰੂਰੀ ਪੁਆਇੰਟ ਹੈ। ਪੱਛਮ ਦੇ ਉਹ ਨੌਜਵਾਨ ਜਿਨ੍ਹਾਂ ਨੇ ਸਿਰਫ ਪਦਾਰਥਵਾਦ ਦੇਖਿਆ ਸੀ, ਉਹਨਾਂ ਨੂੰ ਇਹ ਸਭ ਬੇਮਾਇਨਾ ਲੱਗ ਰਿਹਾ ਸੀ।
ਉਹ ਸ਼ਾਂਤੀ ਤੇ ਜ਼ਿੰਦਗੀ ਦੇ ਅਸਲ ਅਰਥਾਂ ਦੀ ਤਲਾਸ਼ ਵਿੱਚ ਸੀ।
ਬਿਲਕੁਲ। ਤੇ ਉਹ ਭਾਰਤ ਵਰਗੇ ਦੇਸ਼ਾਂ ਵੱਲ ਆ ਰਹੇ ਸੀ। ਸਟੀਵ ਜੌਬਸ ਵਰਗੇ ਲੋਕ ਵੀ ਉਹਨਾਂ ਵਿੱਚੋਂ ਹੀ ਇੱਕ ਸਨ। ਓਸ਼ੋ ਇੱਕ ਤਰ੍ਹਾਂ ਨਾਲ ਇਸੇ ਪਿਆਸੀ ਪੀੜ੍ਹੀ ਲਈ ਇੱਕ ਆਵਾਜ਼ ਬਣ ਕੇ ਉੱਭਰੇ।
ਠੀਕ ਹੈ, ਤਾਂ ਇਸ ਹਲਚਲ ਵਾਲੇ ਮਾਹੌਲ ਵਿੱਚ ਓਸ਼ੋ ਦਾ ਸਭ ਤੋਂ ਪਹਿਲਾ ਤੇ ਸਭ ਤੋਂ ਵੱਡਾ ਕਦਮ ਕੀ ਸੀ? ਪ੍ਰੋਫੈਸਰ ਭੱਟੀ ਦੇ ਅਨੁਸਾਰ ਉਹਨਾਂ ਨੇ ਸਿੱਧਾ ਜੜ੍ਹਾਂ ਤੇ ਹਮਲਾ ਕੀਤਾ।
ਹਾਂ, ਸਥਾਪਿਤ ਧਾਰਨਾਵਾਂ ਦੀਆਂ ਜੜ੍ਹਾਂ ਤੇ। ਉਹਨਾਂ ਨੇ ਹਰ ਚੀਜ਼ ਤੇ ਸਵਾਲ ਚੁੱਕਿਆ। ਧਰਮ, ਸਮਾਜ, ਪਰਿਵਾਰ, ਰਾਜਨੀਤੀ, ਕੁਝ ਵੀ ਪਵਿੱਤਰ ਨਹੀਂ ਸੀ।
ਤੇ ਉਹਨਾਂ ਨੇ ਦੁਨੀਆ ਦੀਆਂ ਸਾਰੀਆਂ ਵੱਡੀਆਂ ਰੂਹਾਨੀ ਪਰੰਪਰਾਵਾਂ ਨੂੰ ਪੜ੍ਹਿਆ: ਜ਼ੈਨ, ਸੂਫੀਵਾਦ, ਯੋਗ, ਤੰਤਰ।
ਸਿੱਖ ਧਰਮ, ਈਸਾਈ ਧਰਮ, ਸਭ ਕੁਝ। ਤੇ ਫਿਰ ਉਹਨਾਂ ਦੀ ਆਪਣੇ ਢੰਗ ਨਾਲ 20ਵੀਂ ਸਦੀ ਦੇ ਮਨੁੱਖ ਲਈ ਨਵੇਂ ਸਿਰੇ ਤੋਂ ਵਿਆਖਿਆ ਕੀਤੀ।
ਮੈਂ ਪੜ੍ਹ ਰਹੀ ਸੀ ਕਿ ਉਹਨਾਂ ਨੇ 8000 ਘੰਟੇ ਤੋਂ ਵੱਧ ਭਾਸ਼ਣ ਦਿੱਤੇ ਨੇ।
ਹਾਂ, ਤੇ ਜੇ ਇੱਕ ਨਿਯਮ ਮੰਨੀਏ ਕਿ ਇੱਕ ਘੰਟਾ ਬੋਲਣ ਲਈ 10 ਘੰਟੇ ਪੜ੍ਹਨਾ ਪੈਂਦਾ, ਤਾਂ ਇਹ ਤਾਂ ਲਗਭਗ 80,000 ਘੰਟੇ ਦੀ ਪੜ੍ਹਾਈ ਹੋ ਗਈ। ਇਹ ਤਾਂ ਗਿਆਨ ਦਾ ਇੱਕ ਸਮੁੰਦਰ ਹੋਣ ਦੇ ਬਰਾਬਰ ਹੈ।
ਇਸੇ ਲਈ ਪ੍ਰੋਫੈਸਰ ਭੱਟੀ ਉਹਨਾਂ ਨੂੰ ਇੱਕ ਵਿਅਕਤੀ ਨਹੀਂ, ਬਲਕਿ ਆਪਣੇ ਆਪ ਵਿੱਚ ਕਈ ਯੂਨੀਵਰਸਿਟੀਆਂ ਦੇ ਬਰਾਬਰ ਇੱਕ ਸੰਸਥਾ ਕਹਿੰਦੇ ਨੇ।
ਤੇ ਉਹਨਾਂ ਦਾ ਸਭ ਤੋਂ ਤਿੱਖਾ ਹਮਲਾ ਕਿਸ ਤੇ ਸੀ?
ਸੰਗਠਿਤ ਧਰਮ ਤੇ।
Organised religion. Professor Bhatti ਦੇ ਹਵਾਲੇ ਨਾਲ ਓਸ਼ੋ ਦਾ ਮੰਨਣਾ ਸੀ ਕਿ ਇਹ ਅਸਲ ਵਿੱਚ ਗੁੰਡਾਗਰਦੀ ਹੈ।
ਗੁੰਡਾਗਰਦੀ? ਇਹ ਬਹੁਤ ਸਖਤ ਸ਼ਬਦ ਹੈ। ਇਸ ਤੋਂ ਉਹਨਾਂ ਦਾ ਮਤਲਬ ਕੀ ਸੀ?
ਮਤਲਬ ਉਹ ਢਾਂਚਾ ਜੋ ਦਾਅਵਾ ਕਰਦਾ ਹੈ ਕਿ ਸੱਚ ਤੇ ਸਿਰਫ ਉਹਨਾਂ ਦਾ ਕਬਜ਼ਾ ਹੈ।
ਉਹ ਕਹਿੰਦੇ ਸੀ ਕਿ ਜਦੋਂ ਧਰਮ ਸੰਗਠਿਤ ਹੋ ਜਾਂਦਾ ਹੈ ਤਾਂ ਉਹ ਲੋਕਾਂ ਨੂੰ ਰੱਬ ਨਾਲ ਨਹੀਂ ਜੋੜਦਾ,
ਸਗੋਂ ਪੁਜਾਰੀਆਂ, ਮੌਲਵੀਆਂ ਤੇ ਪਾਦਰੀਆਂ ਦਾ ਗੁਲਾਮ ਬਣਾ ਦਿੰਦਾ ਹੈ।
ਬਿਲਕੁਲ। ਉਹਨਾਂ ਲਈ ਅਸਲ ਧਰਮ ਇੱਕ ਨਿੱਜੀ, ਇੱਕ ਅੰਦਰੂਨੀ ਅਨੁਭਵ ਸੀ, ਜਿਸ ਲਈ ਕਿਸੇ ਵਿਚੋਲੇ ਦੀ ਲੋੜ ਨਹੀਂ।
ਗਿਆਨ ਕਿਵੇਂ ਪਹੁੰਚਾ ਰਹੇ ਸੀ? ਉਹਨਾਂ ਦੀ ਦੇਣ ਕੀ ਸੀ?
ਇਹ ਉਹਨਾਂ ਦੀ ਸਭ ਤੋਂ ਵੱਡੀ ਦੇਣ ਸੀ। ਜਿਹੜਾ ਗਿਆਨ ਸਦੀਆਂ ਤੋਂ, ਕੀ ਕਹਿੰਦੇ ਨੇ, ਗੁਫਾਵਾਂ ਤੇ ਮੱਠਾਂ ਵਿੱਚ ਬੰਦ ਸੀ,
ਹਾਂ, ਯੋਗੀਆਂ ਤੇ ਫਕੀਰਾਂ ਤੱਕ ਹੀ ਸੀਮਤ ਸੀ।
Osho ਉਸ ਗਿਆਨ ਨੂੰ ਬਾਹਰ ਲਿਆਏ। ਉਹ ਉਸ ਨੂੰ ਕਲੱਬਾਂ, ਯੂਨੀਵਰਸਿਟੀ ਦੇ ਸੈਮੀਨਾਰ ਹਾਲਾਂ ਤੇ ਆਮ ਲੋਕਾਂ ਦੇ ਡਰਾਇੰਗ ਰੂਮ ਤੱਕ ਲਿਆਏ।
ਤੇ ਉਹਨਾਂ ਨੇ ਰੂਹਾਨੀਅਤ ਨੂੰ ਆਮ ਲੋਕਾਂ ਦੀ ਭਾਸ਼ਾ ਵਿੱਚ ਸਮਝਾਇਆ।
ਹਾਂ, ਉਹਨਾਂ ਦੇ ਰੋਜ਼ਾਨਾ ਦੇ ਮਸਲਿਆਂ ਨਾਲ ਜੋੜ ਕੇ।
ਜਿਵੇਂ ਕਿ ਉਹਨਾਂ ਦੀ ਜਪੁਜੀ ਸਾਹਿਬ ਦੀ ਵਿਆਖਿਆ। ਪ੍ਰੋਫੈਸਰ ਭੱਟੀ ਦਾ ਤਾਂ ਮੰਨਣਾ ਹੈ ਕਿ ਉਸ ਪੱਧਰ ਦੀ ਵਿਆਖਿਆ ਅਜੇ ਤੱਕ ਕਿਸੇ ਹੋਰ ਨੇ ਨਹੀਂ ਕੀਤੀ।
ਹਾਂ, ਖਾਸ ਕਰਕੇ ਜਤ ਪਹਾਰਾ ਧੀਰਜ ਸੁਨਿਆਰ ਵਾਲੀ ਪੌੜੀ।
ਹਾਂ, ਉਹ ਵਿਆਖਿਆ ਸਿਰਫ ਇੱਕ ਧਾਰਮਿਕ ਉਪਦੇਸ਼ ਨਹੀਂ ਲੱਗਦੀ, ਇੰਜ ਲੱਗਦਾ ਜਿਵੇਂ ਕੋਈ ਅੰਦਰੂਨੀ ਕੈਮਿਸਟਰੀ ਦੀ ਲੈਬ ਦਾ ਨਕਸ਼ਾ ਸਮਝਾ ਰਿਹਾ ਹੋਵੇ।
ਬਿਲਕੁਲ ਸਹੀ ਕਿਹਾ। ਉਹ ਇੱਕ ਇੱਕ ਸ਼ਬਦ ਨੂੰ ਖੋਲ੍ਹ ਕੇ ਰੱਖ ਦਿੰਦੇ ਨੇ ਕਿ ਕਿਵੇਂ ਸੰਜਮ ਦੀ ਭੱਠੀ ਬਣਾਉਣੀ ਹੈ, ਧੀਰਜ ਦਾ ਸੁਨਿਆਰ ਬਣਨਾ ਹੈ, ਬੁੱਧੀ ਨੂੰ ਐਰਨ,
ਗਿਆਨ ਨੂੰ ਹਥੌੜਾ ਤੇ ਈਸ਼ਵਰ ਦੇ ਡਰ ਦੀ ਧੌਂਕਣੀ ਨਾਲ ਤਪੱਸਿਆ ਦੀ ਅੱਗ ਨੂੰ ਹਵਾ ਦੇਣੀ ਹੈ। ਇੱਕ ਪੂਰੀ ਪ੍ਰਕਿਰਿਆ ਹੈ। ਪਰ ਜੋ ਗੱਲ ਮੈਨੂੰ ਸਭ ਤੋਂ ਵੱਧ ਹੈਰਾਨ ਕਰਦੀ ਹੈ, ਉਹ ਇਸ ਪ੍ਰਕਿਰਿਆ ਦਾ ਅੰਤ ਹੈ। ਸਾਰੀ ਮਿਹਨਤ ਸਮਝਾਉਣ ਤੋਂ ਬਾਅਦ ਉਹ ਅੰਤ ਵਿੱਚ ਜਿਨ ਕਉ ਨਦਰ ਕਰਮ ਤਿਨ ਕਾਰ ਤੇ ਜ਼ੋਰ ਦਿੰਦੇ ਨੇ। ਮਤਲਬ ਸਭ ਕੁਝ ਕਰਨ ਦੇ ਬਾਵਜੂਦ ਅੰਤ ਵਿੱਚ ਸਭ ਕੁਝ ਉਸ ਦੀ ਕਿਰਪਾ ਦੀ ਨਜ਼ਰ ਤੇ ਹੀ ਨਿਰਭਰ ਹੈ।
ਦੇਖੋ, ਇਹ ਸਾਰੀ ਮਿਹਨਤ ਤੇ ਪਾਣੀ ਫੇਰਨਾ ਨਹੀਂ ਹੈ, ਇਹ ਹੰਕਾਰ ਨੂੰ ਜੜੋਂ ਪੁੱਟਣਾ ਹੈ। ਇਹੀ ਓਸ਼ੋ ਦੀ ਪ੍ਰਤਿਭਾ ਸੀ।
ਅੱਛਾ, ਕਿਵੇਂ?
ਉਹ ਸਮਝਾਉਂਦੇ ਨੇ ਕਿ ਜੇਕਰ ਅੰਤ ਵਿੱਚ ਇਹ ਲਾਈਨ ਨਾ ਹੋਵੇ ਤਾਂ ਸਾਧਕ ਦੇ ਮਨ ਵਿੱਚ ਹੰਕਾਰ ਆ ਜਾਵੇਗਾ, ਮੈਂ ਆਪਣੀ ਮਿਹਨਤ ਨਾਲ ਸੱਚ ਨੂੰ ਪਾ ਲਿਆ ਹੈ।
ਓਹ, ਠੀਕ। ਤੇ ਇਹ ਆਖਰੀ ਲਾਈਨ ਯਕੀਨੀ ਬਣਾਉਂਦੀ ਹੈ ਕਿ ਤੁਸੀਂ ਮਿਹਨਤ ਵੀ ਕਰੋ, ਪਰ ਅੰਤ ਵਿੱਚ ਨਿਮਰਤਾ ਨਾਲ ਉਸ ਦੀ ਕਿਰਪਾ ਦੀ ਉਡੀਕ ਕਰੋ।
ਬਿਲਕੁਲ। ਇਹ ਰੂਹਾਨੀਅਤ ਨੂੰ ਇੱਕ ਹੋਰ ਅਚੀਵਮੈਂਟ ਬਣਨ ਤੋਂ ਰੋਕਦੀ ਹੈ।
ਇਹ ਸੱਚਮੁੱਚ ਬਹੁਤ ਗਹਿਰੀ ਸਮਝ ਹੈ। ਪਰ ਓਸ਼ੋ ਦੀ ਸ਼ਖਸੀਅਤ ਜਿੰਨੀ ਗਹਿਰੀ ਸੀ, ਉਨੀ ਹੀ ਵਿਵਾਦਪੂਰਨ ਵੀ, ਖਾਸ ਕਰਕੇ ਸੈਕਸ ਬਾਰੇ ਉਹਨਾਂ ਦੇ ਵਿਚਾਰਾਂ ਕਰਕੇ।
ਹਾਂ, ਜਿਸ ਕਰਕੇ ਉਹਨਾਂ ਨੂੰ ਸੈਕਸ ਗੁਰੂ ਤੱਕ ਕਿਹਾ ਗਿਆ। ਤੇ ਸਾਨੂੰ ਸਮਝਣਾ ਪਵੇਗਾ ਕਿ ਇਹ ਇੱਕ ਧਮਾਕਾ ਸੀ।
ਉਸ ਸਮੇਂ ਦੇ ਭਾਰਤੀ ਸਮਾਜ ਲਈ ਤਾਂ ਬਹੁਤ ਵੱਡਾ।
ਹਾਂ, ਜਿਸ ਸਮਾਜ ਵਿੱਚ ਸੈਕਸ ਬਾਰੇ ਗੱਲ ਕਰਨਾ ਵੀ ਮਤਲਬ ਗਲਤ ਸਮਝਿਆ ਜਾਂਦਾ ਸੀ, ਉਸ ਸਮਾਜ ਵਿੱਚ ਓਸ਼ੋ ਨੇ ਸੰਭੋਗ ਸੇ ਸਮਾਧੀ ਤੱਕ ਦਾ ਸੰਕਲਪ ਦਿੱਤਾ।
ਉਹਨਾਂ ਨੇ ਕਿਹਾ ਕਿ ਜਿਸ ਊਰਜਾ ਨੂੰ ਤੁਸੀਂ ਦਬਾ ਰਹੇ ਹੋ, ਉਹੀ ਊਰਜਾ ਰੂਪਾਂਤਰਿਤ ਹੋ ਕੇ ਤੁਹਾਨੂੰ ਪਰਮਾਤਮਾ ਤੱਕ ਲੈ ਜਾ ਸਕਦੀ ਹੈ।
ਹਾਂ, ਉਹਨਾਂ ਦਾ ਤਰਕ ਸੀ ਕਿ ਦਮਨ ਯਾਨੀ ਰਿਪਰੈਸ਼ਨ ਨਾਲ ਵਿਕ੍ਰਿਤੀ ਪੈਦਾ ਹੁੰਦੀ ਹੈ।
ਇਸ ਲਈ ਇੱਛਾਵਾਂ ਨੂੰ ਦਬਾਓ ਨਾ, ਉਹਨਾਂ ਨੂੰ ਸਮਝੋ ਤੇ ਉਹਨਾਂ ਤੋਂ ਪਾਰ ਲੰਘੋ।
ਤੇ ਇਸੇ ਖੁੱਲ੍ਹੇਪਨ ਨੇ ਪੱਛਮ ਦੇ ਹਜ਼ਾਰਾਂ ਨੌਜਵਾਨਾਂ ਨੂੰ ਉਹਨਾਂ ਦੇ ਪੂਨੇ ਵਾਲੇ ਆਸ਼ਰਮ ਵੱਲ ਖਿੱਚਿਆ।
ਬਿਲਕੁਲ। ਪਰ ਇਸੇ ਕਾਰਨ ਭਾਰਤ ਦਾ ਰੂੜੀਵਾਦੀ ਸਮਾਜ ਉਹਨਾਂ ਦਾ ਸਖਤ ਆਲੋਚਕ ਬਣ ਗਿਆ।
ਪਰ ਵਿਵਾਦ ਸਿਰਫ ਸੈਕਸ ਤੱਕ ਹੀ ਨਹੀਂ ਸੀ। ਉਹਨਾਂ ਦੀ ਆਪਣੀ ਜੀਵਨ ਸ਼ੈਲੀ, ਉਹਨਾਂ ਦੀਆਂ 93 ਰੋਲਸ ਰਾਇਸ ਗੱਡੀਆਂ,
ਹੀਰਿਆਂ ਜੜੀਆਂ ਘੜੀਆਂ।
ਹਾਂ, ਇਹ ਸਭ ਇੱਕ ਰੂਹਾਨੀ ਗੁਰੂ ਦੀ ਛਵੀ ਨਾਲ ਮਤਲਬ ਕਿਵੇਂ ਮੇਲ ਖਾਂਦਾ ਹੈ?
ਬਿਲਕੁਲ ਨਹੀਂ ਖਾਂਦਾ। ਤੇ ਜਦੋਂ ਇੱਕ ਪੱਤਰਕਾਰ ਨੇ ਪੁੱਛਿਆ ਨਾ ਉਹਨਾਂ ਤੋਂ, ਤਾਂ ਉਹਨਾਂ ਦਾ ਜਵਾਬ ਹੋਰ ਵੀ ਭੜਕਾਊ ਸੀ।
ਕੀ ਕਿਹਾ ਸੀ ਉਹਨਾਂ ਨੇ?
ਉਹਨਾਂ ਨੇ ਕਿਹਾ, ਮੈਂ ਗਰੀਬਾਂ ਦਾ ਭਗਵਾਨ ਨਹੀਂ, ਮੈਂ ਅਮੀਰਾਂ ਦਾ ਹਾਂ।
ਆਓ ਇਸ ਤੇ ਥੋੜੀ ਗੱਲ ਕਰੀਏ। ਇਹ ਜਵਾਬ ਕੀ ਸੀ? ਕੀ ਇਹ ਸਿਰਫ ਹੰਕਾਰ ਸੀ?
ਹੋ ਸਕਦਾ ਹੈ, ਪਰ ਇਸ ਦੇ ਪਿੱਛੇ ਇੱਕ ਫਲਸਫਾ ਵੀ ਹੋ ਸਕਦਾ ਹੈ।
ਮਤਲਬ ਉਹ ਇਹ ਕਹਿ ਰਹੇ ਸੀ ਕਿ ਅਧਿਆਤਮ ਤੇ ਗਰੀਬੀ ਦਾ ਕੋਈ ਸਿੱਧਾ ਸੰਬੰਧ ਨਹੀਂ ਹੈ, ਕਿ ਅਮੀਰੀ ਦਾ ਆਨੰਦ ਮਾਣਨਾ ਕੋਈ ਪਾਪ ਨਹੀਂ?
ਇਹ ਇੱਕ ਪੱਖ ਹੈ ਕਿ ਅਧਿਆਤਮ ਤਿਆਗ ਵਿੱਚ ਨਹੀਂ, ਬਲਕਿ ਜਾਗਰੂਕਤਾ ਨਾਲ ਭੋਗਣ ਵਿੱਚ ਹੈ। ਪਰ ਦੂਜਾ ਪੱਖ?
ਹਾਂ, ਉਹਨਾਂ ਦੇ ਆਲੋਚਕਾਂ ਵਾਲਾ ਪੱਖ।
ਹਾਂ, ਉਹ ਇਹ ਹੈ ਕਿ ਜੋ ਵਿਅਕਤੀ ਦੁਨੀਆ ਦੀਆਂ ਸਾਰੀਆਂ ਸਥਾਪਨਾਵਾਂ ਨੂੰ ਗੁੰਡਾਗਰਦੀ ਕਹਿ ਰਿਹਾ ਸੀ, ਕੀ ਉਹ ਖੁਦ ਇੱਕ ਨਵੀਂ, ਹੋਰ ਵੀ ਸ਼ਕਤੀਸ਼ਾਲੀ ਸਥਾਪਨਾ ਨਹੀਂ ਬਣਾ ਰਿਹਾ ਸੀ?
ਭਗਵਾਨ ਰਜਨੀਸ਼ ਦਾ ਖਿਤਾਬ, ਇੱਕ ਵਿਸ਼ਾਲ ਸਾਮਰਾਜ, ਬੇਹਿਸਾਬ ਦੌਲਤ, ਇਹ ਸਭ ਕੁਝ ਤਾਂ ਸਥਾਪਨਾ ਦੇ ਹੀ ਚਿੰਨ੍ਹ ਨੇ।
ਬਿਲਕੁਲ। ਕੀ ਉਹ ਸਿਸਟਮ ਨੂੰ ਤੋੜ ਰਹੇ ਸੀ ਜਾਂ ਬਸ ਇੱਕ ਨਵਾਂ ਆਪਣਾ ਸਿਸਟਮ ਬਣਾ ਰਹੇ ਸੀ?
ਇਹ ਓਸ਼ੋ ਦਾ ਸਭ ਤੋਂ ਵੱਡਾ ਵਿਰੋਧਾਭਾਸ ਹੈ ਤੇ ਇਹ ਸਵਾਲ ਅੱਜ ਵੀ ਕਾਇਮ ਹੈ। ਅੱਗੇ ਵਧਣ ਤੋਂ ਪਹਿਲਾਂ ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰੋ ਜੀ। ਤੇ ਇਹ ਵਿਰੋਧਾਭਾਸ ਤੇ ਵਿਵਾਦ ਆਪਣੇ ਸਿਖਰ ਤੇ ਪਹੁੰਚੇ ਅਮਰੀਕਾ ਦੇ ਓਰੇਗਨ ਵਿੱਚ, ਰਜਨੀਸ਼ਪੁਰਮ ਦਾ ਸਕੈਂਡਲ।
ਹਾਂ, ਇਹ ਕਹਾਣੀ ਕਿਸੇ ਫਿਲਮ ਵਰਗੀ ਲੱਗਦੀ ਹੈ। ਆਦਰਸ਼ਵਾਦ, ਸੱਤਾ ਦਾ ਨਸ਼ਾ ਤੇ ਅਪਰਾਧ, ਸਭ ਕੁਝ ਇਕੱਠਾ ਹੋ ਗਿਆ।
ਇਹ ਬਹੁਤ ਗੰਭੀਰ ਮਾਮਲਾ ਸੀ। 1981 ਵਿੱਚ ਓਰੇਗਨ ਵਿੱਚ ਰਜਨੀਸ਼ਪੁਰਮ ਨਾਮ ਦਾ ਇੱਕ ਪੂਰਾ ਸ਼ਹਿਰ ਵਸਾ ਦਿੱਤਾ ਗਿਆ।
ਹਾਂ, 64,000 ਏਕੜ ਜ਼ਮੀਨ ਤੇ। ਉੱਥੇ ਏਅਰਪੋਰਟ, ਡੈਮ, ਸ਼ਾਪਿੰਗ ਮਾਲ ਸਭ ਕੁਝ ਸੀ। ਪਰ ਉੱਥੇ ਪਹੁੰਚਣ ਤੋਂ ਬਾਅਦ ਓਸ਼ੋ ਨੇ ਇੱਕ ਅਜੀਬ ਕਦਮ ਚੁੱਕਿਆ। ਉਹ ਮੌਨ ਹੋ ਗਏ।
ਉਹਨਾਂ ਨੇ ਬੋਲਣਾ ਬੰਦ ਕਰ ਦਿੱਤਾ। ਤੇ ਜਦੋਂ ਲੀਡਰ ਚੁੱਪ ਹੋ ਜਾਵੇ ਤਾਂ ਇੱਕ ਪਾਵਰ ਵੈਕਿਊਮ ਪੈਦਾ ਹੁੰਦਾ ਹੈ।
ਬਿਲਕੁਲ। ਤੇ ਉਸ ਖਲਾਅ ਨੂੰ ਭਰਿਆ ਉਹਨਾਂ ਦੀ ਸੈਕਟਰੀ Ma Anand Sheela ਤੇ ਉਸਦੇ ਸਾਥੀਆਂ ਨੇ। ਸਾਰਾ ਕੰਟਰੋਲ ਉਹਨਾਂ ਦੇ ਹੱਥ ਆ ਗਿਆ।
ਤੇ ਜਦੋਂ ਬੇਹਿਸਾਬ ਤਾਕਤ ਆਉਂਦੀ ਹੈ ਤਾਂ ਉਹ ਭ੍ਰਿਸ਼ਟ ਕਰ ਦਿੰਦੀ ਹੈ।
ਉਹੀ ਹੋਇਆ। ਸਥਾਨਕ ਲੋਕਾਂ ਨਾਲ ਝਗੜੇ ਸ਼ੁਰੂ ਹੋ ਗਏ, ਕਮਿਊਨ ਵਿੱਚ ਹਥਿਆਰ ਇਕੱਠੇ ਕੀਤੇ ਜਾਣ ਲੱਗੇ।
ਪਰ ਮਾਮਲਾ ਉਦੋਂ ਹੱਦੋਂ ਵੱਧ ਵਿਗੜ ਗਿਆ ਜਦੋਂ ਸਥਾਨਕ ਚੋਣਾਂ ਵਿੱਚ ਦਖਲ ਦੇਣ ਦੀ ਕੋਸ਼ਿਸ਼ ਹੋਈ। ਮੈਂ ਜਦੋਂ ਇਸ ਬਾਰੇ ਪੜ੍ਹ ਰਹੀ ਸੀ, ਮੈਨੂੰ ਯਕੀਨ ਨਹੀਂ ਆਇਆ।
ਕੀ ਇਹ ਸੱਚ ਹੈ ਕਿ ਉਹਨਾਂ ਨੇ ਬਾਇਓਟੈਰਰਿਜ਼ਮ ਦਾ ਸਹਾਰਾ ਲਿਆ?
ਹਾਂ, ਇਹ ਅਮਰੀਕਾ ਦੇ ਇਤਿਹਾਸ ਦਾ ਪਹਿਲਾ ਤੇ ਸਭ ਤੋਂ ਵੱਡਾ ਬਾਇਓਟੈਰਰਿਸਟ ਹਮਲਾ ਮੰਨਿਆ ਜਾਂਦਾ ਹੈ।
ਅੱਛਾ।
ਹਾਂ, ਸਥਾਨਿਕ ਚੋਣਾਂ ਨੂੰ ਪ੍ਰਭਾਵਿਤ ਕਰਨ ਲਈ ਉਹਨਾਂ ਨੇ ਵਿਰੋਧੀ ਵੋਟਰਾਂ ਨੂੰ ਬਿਮਾਰ ਕਰਨ ਦੀ ਯੋਜਨਾ ਬਣਾਈ। ਆਸ-ਪਾਸ ਦੇ ਸ਼ਹਿਰਾਂ ਦੇ 10 ਰੈਸਟੋਰੈਂਟਾਂ ਦੇ ਸਲਾਦ ਬਾਰਾਂ ਵਿੱਚ ਜਾਣ ਬੁੱਝ ਕੇ ਸਾਲਮੋਨੈਲਾ ਬੈਕਟੀਰੀਆ ਫੈਲਾ ਦਿੱਤਾ ਗਿਆ।
ਹੇ ਰੱਬਾ! ਇਸ ਨਾਲ 750 ਤੋਂ ਵੱਧ ਲੋਕ ਬੁਰੀ ਤਰ੍ਹਾਂ ਬਿਮਾਰ ਹੋ ਗਏ।
ਇੱਕ ਰੂਹਾਨੀ ਕਮਿਊਨਿਟੀ ਵੱਲੋਂ ਅਜਿਹੀ ਹਰਕਤ ਇਹ ਸੋਚ ਤੋਂ ਵੀ ਪਰੇ ਹੈ।
ਇਹ ਅਧਿਆਤਮ ਨਹੀਂ, ਇਹ ਤਾਂ ਸਿੱਧਾ ਸਿੱਧਾ ਅਪਰਾਧ ਹੈ। ਫਿਰ ਕੀ ਹੋਇਆ?
ਜਦੋਂ FBI ਨੇ ਜਾਂਚ ਸ਼ੁਰੂ ਕੀਤੀ ਤਾਂ ਸਾਰਾ ਢਾਂਚਾ ਤਾਸ਼ ਦੇ ਪੱਤਿਆਂ ਵਾਂਗ ਢਹਿ ਗਿਆ। Ma Anand Sheela ਦੇਸ਼ ਛੱਡ ਕੇ ਭੱਜ ਗਈ।
ਤੇ ਓਸ਼ੋ?
ਓਸ਼ੋ ਨੇ ਆਪਣਾ ਮੌਨ ਤੋੜਿਆ ਤੇ ਸਾਰਾ ਦੋਸ਼ ਸ਼ੀਲਾ ਤੇ ਲਗਾ ਦਿੱਤਾ, ਪਰ ਬਾਅਦ ਵਿੱਚ ਓਸ਼ੋ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਰਜਨੀਸ਼ਪੁਰਮ ਦਾ ਪ੍ਰਯੋਗ ਪੂਰੀ ਤਰ੍ਹਾਂ ਫੇਲ ਹੋ ਗਿਆ ਸੀ।
ਤਾਂ ਫਿਰ ਅਸੀਂ ਵਾਪਸ ਉਸੇ ਸਵਾਲ ਤੇ ਆਉਂਦੇ ਹਾਂ। ਇੰਨੇ ਵੱਡੇ ਸਕੈਂਡਲ ਤੋਂ ਬਾਅਦ, ਇੰਨੇ ਵਿਵਾਦਾਂ ਦੇ ਬਾਵਜੂਦ ਅੱਜ ਵੀ ਓਸ਼ੋ ਦੀ ਚਰਚਾ ਕਿਉਂ ਹੋ ਰਹੀ ਹੈ? ਅੱਜ ਦੇ ਸਮੇਂ ਵਿੱਚ ਉਹਨਾਂ ਦੀ ਕੀ ਪ੍ਰਸੰਗਿਕਤਾ ਹੈ?
ਇਸ ਸਵਾਲ ਦਾ ਜਵਾਬ ਮਤਲਬ ਪ੍ਰੋਫੈਸਰ ਭੱਟੀ ਦੇ ਵਿਸ਼ਲੇਸ਼ਣ ਵਿੱਚ ਮਿਲਦਾ ਹੈ। ਉਹ ਕਹਿੰਦੇ ਨੇ ਕਿ ਸਾਨੂੰ ਵਿਅਕਤੀ ਦੇ ਪ੍ਰਬੰਧਕੀ ਜੀਵਨ ਨੂੰ ਉਸ ਦੇ ਵਿਚਾਰਾਂ ਤੋਂ ਵੱਖ ਕਰਕੇ ਦੇਖਣਾ ਪਵੇਗਾ।
ਮਤਲਬ?
ਮਤਲਬ ਉਹ ਮੰਨਦੇ ਨੇ ਕਿ ਓਸ਼ੋ ਇੱਕ ਬਹੁਤ ਬੁਰੇ ਮੈਨੇਜਰ ਸਨ, ਉਹ ਲੋਕਾਂ ਨੂੰ ਪਰਖਣ ਵਿੱਚ ਫੇਲ ਹੋਏ, ਪਰ ਉਹ ਇੱਕ ਮਹਾਨ ਵਿਚਾਰਕ ਸਨ।
ਠੀਕ ਹੈ, ਤਾਂ ਰਜਨੀਸ਼ਪੁਰਮ ਦਾ ਫੇਲ ਹੋਣਾ ਉਹਨਾਂ ਦੇ ਪ੍ਰਬੰਧਨ ਦਾ ਫੇਲ ਹੋਣਾ ਸੀ, ਨਾ ਕਿ ਉਹਨਾਂ ਦੇ ਵਿਚਾਰਾਂ ਦਾ।
ਹਾਂ, ਇਸ ਨੂੰ ਇੰਜ ਸਮਝੋ, ਮਹਾਤਮਾ ਬੁੱਧ ਆਪਣਾ ਪਰਿਵਾਰ ਛੱਡ ਗਏ ਸੀ। ਇੱਕ ਪਰਿਵਾਰਕ ਮੁਖੀ ਵਜੋਂ ਦੇਖੀਏ ਤਾਂ ਉਹ ਫੇਲ ਸਨ। ਗੁਰੂ ਨਾਨਕ ਦੇਵ ਜੀ ਦੇ ਆਪਣੇ ਪੁੱਤਰਾਂ ਨੇ ਉਹਨਾਂ ਦਾ ਮਾਰਗ ਨਹੀਂ ਅਪਣਾਇਆ। ਪਰ ਕੀ ਇਸ ਦਾ ਮਤਲਬ ਹੈ ਕਿ ਉਹਨਾਂ ਦੇ ਵਿਚਾਰ ਗਲਤ ਸੀ?
ਨਹੀਂ, ਬਿਲਕੁਲ ਨਹੀਂ। ਇਹ ਇੱਕ ਬਹੁਤ ਮਹੱਤਵਪੂਰਨ ਨੁਕਤਾ ਹੈ। ਅਸੀਂ ਅਕਸਰ ਵਿਚਾਰਕ ਦੀਆਂ ਗਲਤੀਆਂ ਕਾਰਨ ਵਿਚਾਰ ਨੂੰ ਵੀ ਰੱਦ ਕਰ ਦਿੰਦੇ ਹਾਂ।
ਸਹੀ ਗੱਲ ਹੈ।
ਤਾਂ ਜੇ ਅਸੀਂ ਉਹਨਾਂ ਦੇ ਵਿਚਾਰਾਂ ਤੇ ਧਿਆਨ ਦੇਈਏ ਤਾਂ ਉਹ ਅੱਜ ਦੇ ਸੰਕਟ ਵਿੱਚ ਕਿਵੇਂ ਢੁਕਦੇ ਹਨ?
ਦੇਖੋ, ਅਸੀਂ ਅੱਜ ਇੱਕ ਅਜਿਹੇ ਦੌਰ ਵਿੱਚ ਰਹਿ ਰਹੇ ਹਾਂ ਜੋ 60 ਦੇ ਦਹਾਕੇ ਦੇ ਸੰਕਟ ਤੋਂ ਵੀ ਜ਼ਿਆਦਾ ਗਹਿਰਾ ਹੈ।
ਕਿਵੇਂ?
ਵੱਡੀਆਂ-ਵੱਡੀਆਂ ਸੰਸਥਾਵਾਂ ਤੇ ਲੋਕਾਂ ਦਾ ਭਰੋਸਾ ਟੁੱਟ ਚੁੱਕਾ ਹੈ। ਸਰਕਾਰ, ਮੀਡੀਆ, ਧਰਮ।
ਸਿਆਸਤਦਾਨ ਘੰਟਿਆਂ ਵਿੱਚ ਆਪਣੇ ਬਿਆਨ ਬਦਲ ਲੈਂਦੇ ਹਨ।
ਸੱਚ ਤੇ ਝੂਠ ਦਾ ਫਰਕ ਮਿਟ ਰਿਹਾ ਹੈ ਤੇ ਹੁਣ ਤਾਂ AI ਯਾਨੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਦੌਰ ਹੈ, ਜਿੱਥੇ ਅਸਲੀ ਤੇ ਨਕਲੀ ਦਾ ਫਰਕ ਕਰਨਾ ਲਗਭਗ ਨਾਮੁਮਕਿਨ ਹੋ ਗਿਆ ਹੈ।
ਹਾਂ, ਤਾਂ ਇਸ ਮਾਹੌਲ ਵਿੱਚ ਜਿੱਥੇ ਬਾਹਰ ਕਿਸੇ ਵੀ ਚੀਜ਼ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਓਸ਼ੋ ਦਾ ਸੰਦੇਸ਼ ਕੀ ਹੈ?
ਓਸ਼ੋ ਦਾ ਸਾਰਾ ਜ਼ੋਰ ਇਸੇ ਗੱਲ ਤੇ ਸੀ ਕਿ ਸੱਚਾਈ ਤੁਹਾਨੂੰ ਬਾਹਰੋਂ ਨਹੀਂ ਮਿਲੇਗੀ, ਨਾ ਕਿਸੇ ਕਿਤਾਬ ਤੋਂ, ਨਾ ਕਿਸੇ ਗੁਰੂ ਤੋਂ, ਨਾ ਕਿਸੇ ਸੰਸਥਾ ਤੋਂ।
ਤਾਂ ਫਿਰ ਕਿੱਥੋਂ ਮਿਲੇਗੀ?
ਸੱਚਾਈ ਦਾ ਇੱਕੋ ਇੱਕ ਸਰੋਤ ਤੁਹਾਡੇ ਆਪਣੇ ਅੰਦਰ ਹੈ। ਤੁਹਾਡਾ ਆਪਣਾ ਅਨੁਭਵ, ਤੁਹਾਡੀ ਆਪਣੀ ਚੇਤਨਾ। ਜਦੋਂ ਬਾਹਰ ਸਭ ਕੁਝ ਧੁੰਦਲਾ ਹੋਵੇ ਤਾਂ ਰੋਸ਼ਨੀ ਦਾ ਇੱਕੋ ਇੱਕ ਸਰੋਤ ਤੁਹਾਡਾ ਆਪਣਾ ਅੰਦਰ ਹੈ।
ਅਪ ਦੀਪੋ ਭਵਾ, ਆਪਣੇ ਦੀਵੇ ਆਪ ਬਣੋ।
ਬਿਲਕੁਲ। ਇਸੇ ਸੰਦਰਭ ਵਿੱਚ ਪ੍ਰੋਫੈਸਰ ਭੱਟੀ ਇੱਕ ਬਹੁਤ ਖੂਬਸੂਰਤ ਕਹਾਣੀ ਦਾ ਜ਼ਿਕਰ ਕਰਦੇ ਨੇ ਜੋ ਓਸ਼ੋ ਅਕਸਰ ਸੁਣਾਉਂਦੇ ਸੀ। ਇੱਕ ਛੋਟੀ ਜਿਹੀ ਕੁੜੀ ਆਪਣੇ ਭਾਰੀ ਭਰਾ ਨੂੰ ਮੋਢਿਆਂ ਤੇ ਚੁੱਕ ਕੇ ਪਹਾੜ ਤੇ ਚੜ੍ਹ ਰਹੀ ਸੀ।
ਇੱਕ ਬਜ਼ੁਰਗ ਸੰਤ ਨੇ ਉਸ ਨੂੰ ਦੇਖਿਆ ਤੇ ਤਰਸ ਖਾ ਕੇ ਕਿਹਾ, "ਬੇਟੀ, ਤੇਰੇ ਤੇ ਬਹੁਤ ਭਾਰ ਹੈ।"
ਤਾਂ ਕੁੜੀ ਨੇ ਅੱਗੋਂ ਕੀ ਜਵਾਬ ਦਿੱਤਾ?
ਕੁੜੀ ਨੇ ਮੁਸਕਰਾ ਕੇ ਜਵਾਬ ਦਿੱਤਾ, "ਬਾਬਾ ਜੀ, ਭਾਰ ਤਾਂ ਤੁਸੀਂ ਚੁੱਕਿਆ ਹੋਇਆ ਹੈ, ਮੈਂ ਤਾਂ ਆਪਣਾ ਭਰਾ ਚੁੱਕਿਆ ਹੋਇਆ ਹੈ।"
ਵਾਹ, ਕਿੰਨੀ ਗਹਿਰੀ ਗੱਲ ਹੈ।
ਬਹੁਤ ਗਹਿਰੀ। ਇਸ ਦਾ ਮਤਲਬ ਇਹ ਹੈ ਕਿ ਜਿਸ ਚੀਜ਼ ਨਾਲ ਤੁਹਾਡਾ ਪਿਆਰ ਜਾਂ ਆਪਣਾਪਨ ਦਾ ਰਿਸ਼ਤਾ ਹੁੰਦਾ ਹੈ, ਉਹ ਕਦੇ ਭਾਰ ਨਹੀਂ ਲੱਗਦੀ।
ਹਾਂ, ਬਾਹਰੋਂ ਦੇਖਣ ਵਾਲੇ ਲਈ ਉਹ ਭਾਰ ਹੋ ਸਕਦਾ ਹੈ, ਪਰ ਤੁਹਾਡੇ ਆਪਣੇ ਅਨੁਭਵ ਵਿੱਚ ਉਹ ਪਿਆਰ ਹੈ।
ਬਿਲਕੁਲ, ਅੰਤ ਵਿੱਚ ਤੁਹਾਡਾ ਆਪਣਾ ਅਨੁਭਵ ਹੀ ਸਭ ਕੁਝ ਤੈਅ ਕਰਦਾ ਹੈ। ਓਸ਼ੋ ਸਾਨੂੰ ਇਸੇ ਤਰ੍ਹਾਂ ਆਪਣੇ ਨਿੱਜੀ ਅਨੁਭਵ ਨਾਲ ਜਿਉਣ ਲਈ ਪ੍ਰੇਰਿਤ ਕਰਦੇ ਨੇ।
ਓਸ਼ੋ ਇੱਕ ਤੋੜਾ ਸਨ ਜਿਨ੍ਹਾਂ ਨੇ ਹਰ ਸਥਾਪਿਤ ਵਿਚਾਰ ਤੇ ਹਮਲਾ ਕੀਤਾ। ਉਹ ਇੱਕੋ ਸਮੇਂ ਗਿਆਨੀ ਵੀ ਸੀ ਤੇ ਵਿਵਾਦਗ੍ਰਸਤ ਵੀ। ਪਰ ਸ਼ਾਇਦ ਉਹਨਾਂ ਦੀ ਸਭ ਤੋਂ ਵੱਡੀ ਦੇਣ ਕੋਈ ਜਵਾਬ ਨਹੀਂ, ਸਗੋਂ ਸਹੀ ਸਵਾਲ ਪੁੱਛਣ ਦੀ ਕਲਾ ਹੈ। ਉਹਨਾਂ ਦੇ ਵਿਚਾਰ ਅੱਜ ਵੀ ਸਾਨੂੰ ਸੋਚਣ ਲਈ ਮਜਬੂਰ ਕਰਦੇ ਨੇ ਕਿ ਅਸੀਂ ਅੱਖਾਂ ਬੰਦ ਕਰਕੇ ਕਿਸੇ ਦੇ ਪਿੱਛੇ ਨਾ ਤੁਰੀਏ, ਸਗੋਂ ਆਪਣਾ ਰਸਤਾ ਖੁਦ ਲੱਭੀਏ।
Like the video and subscribe Spiritual Essence Channel.